ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੇ ਲਓ ਜੀ, ਅੱਜ ਇੱਕ ਨਵੀਂ ਵੀਡੀਓ ਲੈ ਕੇ ਹੋਏ ਆ ਜੀ ਹਾਜ਼ਰ। ਮੌਸਮ ਹੋਇਆ ਵਾ ਵਧੀਆ, ਠੀਕ ਹੈ ਜੀ। ਮੀਂਹ ਪੈ ਰਿਹਾ ਹੈ ਥੋੜਾ ਥੋੜਾ, ਮੀਂਹ ਆ ਜਿਹੜਾ ਪੈ ਰਿਹਾ ਜੀ ਥੋੜਾ ਥੋੜਾ। ਤੇ ਆਪਣਾ ਜਿਹੜਾ ਲੈਂਟਰ ਵੀ ਹੈ ਉਹ ਪੈ ਚੁੱਕਿਆ ਏ। ਉਹ ਸਾਹਮਣੇ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਂਦਾ, ਠੀਕ ਹੈ ਜੀ। ਲੈਂਟਰ ਦੇ ਉੱਤੇ ਆਪਾਂ ਨੇ ਪਾਣੀ ਆ ਜਿਹੜਾ ਖੜਾਇਆ ਹੋਇਆ ਏ। ਤੇ ਮੈਂ ਸੋਚਿਆ ਵੀ ਚਲੋ ਬਹੁਤ ਦਿਨ ਹੋ ਗਏ ਆਪਾਂ ਨੇ ਕੋਈ ਵੀਡੀਓ ਵੀ ਨਹੀਂ ਬਣਾਈ ਹੈਗੀ, ਤੇ ਅੱਜ ਮੀਂਹ ਵੀ ਪੈ ਰਿਹਾ ਏ। ਤੇ ਅੱਜ ਆਪਾਂ ਬਣਾਵਾਂਗੇ ਜੀ ਫਿਰ ਪਿਆਜ਼ ਦੇ ਪਕੌੜੇ। ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮੌਸਮ ਅੱਜ ਪੂਰਾ ਘੈਂਟ ਹੈ ਜੀ। ਆਹ ਦੇਖੋ ਆਪਣੇ ਪਿੰਡ ਦਾ ਵਿਊ, ਇੱਧਰ ਗੁਰਦੁਆਰਾ ਸਾਹਿਬ ਹੈ ਜੀ, ਠੀਕ ਹੈ ਜੀ। ਇੱਧਰ ਖੇਤ ਹੋ ਗਏ ਤੇ ਇੱਧਰ ਵੀ ਖੇਤ ਹੋ ਗਏ। ਆਹ ਦੇਖੋ ਜੀ। ਤੇ ਤੁਹਾਨੂੰ ਦਿਖਾਉਂਦੇ ਆ ਹੁਣ ਆਪਾਂ ਆਪਣਾ ਮਕਾਨ ਜਿਹੜਾ ਆਪਾਂ ਨੇ ਤਿਆਰ ਕੀਤਾ ਏ। ਤੇ ਲਓ ਜੀ, ਇੱਧਰ ਹੈ ਆਪਣਾ ਮਕਾਨ ਜਿਹੜਾ ਆਪਾਂ ਨੇ ਤਿਆਰ ਕੀਤਾ। ਪਾਣੀ ਖੜਾ ਲੈਂਟਰ ਦੇ ਉੱਪਰ, ਕਿਉਂਕਿ ਲੈਂਟਰ ਖੁੱਲ੍ਹਣ ਨੂੰ ਹਲੇ ਹਫ਼ਤਾ ਕੁ ਹੋਰ ਲੱਗ ਜਾਣਾ ਏ। ਤੇ ਲਓ ਜੀ, ਅੱਜ ਫਿਰ ਬਣਾਉਂਦੇ ਆਪਾਂ ਪਕੌੜੇ ਪਿਆਜ਼ ਵਾਲੇ, ਕਿਉਂਕਿ ਸਹਿਜ ਤੇ ਅਰਸ਼ਪ੍ਰੀਤ ਵੀ ਕਹਿ ਰਹੇ ਸੀ ਵੀ ਸਾਨੂੰ ਪਿਆਜ਼ ਵਾਲੇ ਪਕੌੜੇ ਖਿਲਾਓ। ਲਓ ਜੀ, ਇੱਧਰ ਸਹਿਜ ਤੇ ਅਰਸ਼ਪ੍ਰੀਤ ਖੇਲ ਰਹੇ। ਲੱਡੂ, ਸਤਿ ਸ਼੍ਰੀ ਅਕਾਲ ਕਰਦੇ ਪੁੱਤ ਸਾਰਿਆਂ ਨੂੰ, ਕਰਦੇ ਕਹ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਰਸ਼ਪ੍ਰੀਤ ਸ਼ਰਮ ਗਈ। ਅੱਜ ਆਪਾਂ ਬਣਾਉਂਗੇ ਪਿਆਜ਼ ਵਾਲੇ ਪਕੌੜੇ ਦੇ। ਤੇ ਲਓ ਜੀ, ਇੱਧਰ ਆਪਾਂ ਨੇ ਪਿਆਜ਼ ਆ ਜਿਹੜੇ ਛਿੱਲ ਕੇ ਰੱਖ ਲਿਆ, ਤੇ ਹੁਣ ਕਰਦੇ ਆ ਆਪਾਂ ਇਹਨਾਂ ਦੀ ਕਟਿੰਗ। ਕਾ ਕਹਿੰਦਾ ਪੁੱਤ?
ਗਰਮ ਗਰਮ
ਗਲਮ ਗਲਮ ਪੌਲੇ, ਗਲਮ ਗਲਮ ਪਕੌੜੇ ਖਾਉਂਗੇ ਭਾਈ ਅਸੀਂ ਅੱਜ ਫਿਰ। ਤੇ ਲਓ ਜੀ, ਹੁਣ ਪਿਆਜ਼ਾਂ ਨੂੰ ਜਿਹੜਾ ਆਪਾਂ ਬਰੀਕ ਬਰੀਕ ਕੱਟ ਲੂੰਗੇ। ਤੇ ਲਓ ਜੀ, ਹੁਣ ਸਭ ਤੋਂ ਪਹਿਲਾਂ ਕੱਟਾਂਗੇ ਆਪਾਂ ਪਿਆਜ਼। ਪਿਆਜ਼ ਕੱਟਣੇ ਆਪਾਂ ਨੇ ਇਸ ਤਰੀਕੇ ਦੇ, ਨਾ ਹੀ ਜ਼ਿਆਦਾ ਮੋਟੇ ਤੇ ਨਾ ਜ਼ਿਆਦਾ ਬਰੀਕ। ਇਸ ਤਰੀਕੇ ਨਾਲ ਪਿਆਜ਼ ਆ ਜਿਹੜੇ ਆਪਾਂ ਨੇ ਉਹ ਕੱਟ ਲੈਣੇ ਆ ਜੀ ਸਾਰੇ। ਤੇ ਲਓ ਜੀ, ਪਿਆਜ਼ ਆ ਜਿਹੜੇ ਆਪਾਂ ਨੇ ਕੱਟ ਲਏ ਆ, ਠੀਕ ਹੈ ਜੀ। ਪਾਣੀ ਦੇ ਵਿੱਚ ਥੋੜ੍ਹੀ ਜਿਹੀ ਦੇਰ ਭਿਓ ਕੇ ਰੱਖਣੇ ਆਪਾਂ ਨੇ ਇਹ। ਤੇ ਉਸ ਤੋਂ ਬਾਅਦ ਇੱਕ ਆਪਾਂ ਇਹਦੇ ਵਿੱਚ ਆਲੂ ਪਾਉਂਗੇ ਬਰੀਕ ਕੱਟਿਆ ਹੋਇਆ। ਤੇ ਹੁਣ ਬਣਾਉਂਦੇ ਆਪਾਂ ਪਕੌੜਿਆਂ ਦੇ ਵਿੱਚ ਬਣਾਉਣ ਵਾਸਤੇ ਮਸਾਲਾ। ਥੋੜ੍ਹਾ ਜਿਹਾ ਆਪਾਂ ਨੇ ਲਸਣ ਪਾ ਲਿਆ, ਹਰੀ ਮਿਰਚ ਪਾ ਲਈ, ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਸਾਬਤਾ ਧਨੀਆ, ਠੀਕ ਹੈ ਜੀ। ਇੱਕ ਚਮਚ, ਇੱਕ ਚਮਚ ਪਾ ਕੇ ਤੇ ਹੁਣ ਆਪਾਂ ਇਹਨੂੰ ਜਿਹੜਾ ਕੁੱਟ ਲਾਂਗੇ, ਠੀਕ ਹੈ ਜੀ। ਐਨ ਇਹਦਾ ਪੇਸਟ ਆ ਜਿਹੜਾ ਬਣਾ ਲੂੰਗੇ ਆਪਾਂ। ਤੇ ਲਓ ਜੀ, ਪਿਆਜ਼ ਆ ਜਿਹੜੇ ਆਪਾਂ ਨੇ ਇੱਕ ਬਾਉਲ ਦੇ ਵਿੱਚ, ਬੜੇ ਬਰਤਨ ਦੇ ਵਿੱਚ ਪਾ ਲੈਣੇ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਹਰੀ ਮਿਰਚ, ਲਸਣ ਤੇ ਧਨੀਏ ਦਾ ਜਿਹੜਾ ਆਪਾਂ ਨੇ ਪੇਸਟ ਬਣਾਇਆ ਏ।
ਤੇ ਤੁਸੀਂ ਕਦੇ ਵੀ ਪਕੌੜੇ ਬਣਾਉਣੇ ਆ ਨਾ ਪਿਆਜ਼ਾਂ ਦੇ, ਐਦਾਂ ਦਾ ਪੇਸਟ ਜ਼ਰੂਰ ਬਣਾ ਕੇ ਪਾਇਓ, ਠੀਕ ਹੈ ਜੀ। ਬਹੁਤ ਵਧੀਆ ਫਲੇਵਰ ਆਉਂਦਾ ਏ, ਪਕੌੜੇ ਜਿਹੜੇ ਪੂਰੇ ਐਨ ਸਵਾਦ ਬਣਦੇ ਆ। ਤੇ ਹੁਣ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਅੱਧਾ ਪੌਣਾ ਚਮਚ ਅਜਵਾਇਣ, ਕਿਉਂਕਿ ਜਿਹੜੀ ਵੀ ਬੇਸਣ ਦਾ ਸਮਾਨ ਹੁੰਦਾ ਨਾ, ਪਕੌੜੇ ਬਣਦੇ ਜਿਵੇਂ ਕਿ, ਉਹਦੇ ਵਿੱਚ ਅਜਵਾਇਣ ਪਾਉਣੀ ਜ਼ਰੂਰੀ ਹੈ ਇੱਦਾਂ ਕਰਸ਼ ਕਰਕੇ। ਤੇ ਹੁਣ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਸਾਬਤੀ ਕੁੱਟੀ ਹੋਈ ਮਿਰਚ ਤਿੱਖਾ ਕਰਨ ਵਾਸਤੇ, ਤੁਸੀਂ ਹਰੀ ਮਿਰਚ ਵੀ ਵੱਧ ਪਾ ਸਕਦੇ ਹੋ। ਤੇ ਲਓ ਜੀ, ਆਪਾਂ ਨੇ ਦੋ ਚਮਚ ਛੋਟੇ ਪਾ ਲਏ। ਤੇ ਉਸ ਤੋਂ ਬਾਅਦ ਅੱਧਾ ਚਮਚ ਪਾਵਾਂਗੇ ਆਪਾਂ ਹਲਦੀ ਦਾ, ਟਰਮਰਿਕ ਪਾਊਡਰ। ਤੇ ਨਮਕ ਪਾਵਾਂਗੇ ਟੇਸਟ ਅਕੋਰਡਿੰਗ, ਨਮਕ ਤੁਸੀਂ ਘੱਟ ਵੱਧ ਪਾ ਸਕਦੇ ਹੋ। ਪਹਿਲਾਂ ਤੁਸੀਂ ਘੱਟ ਰੱਖਿਓ, ਇੱਕ ਘਾਣਾ ਪਕੌੜਿਆਂ ਦਾ ਕੱਢ ਕੇ ਫਿਰ ਤੁਸੀਂ ਨਮਕ ਜਿਹੜਾ ਚੈੱਕ ਕਰਕੇ ਉਹਨੂੰ ਘੱਟ ਵੱਧ ਕਰ ਸਕਦੇ ਹੋ। ਤੇ ਲਓ ਜੀ, ਪਕੌੜਿਆਂ ਦੀ ਫਲਾਵਟ ਲਈ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਬੇਕਿੰਗ ਪਾਊਡਰ, ਜਾਂ ਤੁਸੀਂ ਮਿੱਠਾ ਸੋਡਾ ਪਾ ਸਕਦੇ ਹੋ, ਠੀਕ ਹੈ ਜੀ, ਬੇਕਿੰਗ ਸੋਡਾ। ਤੇ ਲਓ ਜੀ, ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਜੀਰਾ ਵੀ ਐਡ ਕਰ ਲਵਾਂਗੇ, ਠੀਕ ਹੈ ਜੀ। ਲਓ ਜੀ, ਤੇ ਹੁਣ ਆਪਾਂ ਇਹਦੇ ਵਿੱਚ ਇੱਕ ਲੈਮਨ, ਇੱਕ ਨਿੰਬੂ ਆ ਜਿਹੜਾ ਉਹ ਨਿਚੋੜ ਦੂੰਗੇ। ਐਦਾਂ ਕਰਨ ਨਾਲ ਕਿਆ ਹੁੰਦਾ ਏ, ਪਕੌੜੇ ਆ ਜਿਹੜੇ ਤੇਲ ਆ ਉਹ ਘੱਟ ਪੀਂਦੇ ਆ, ਠੀਕ ਹੈ ਜੀ। ਪਕੌੜੇ ਯਾਨੀ ਇੱਕ ਤਾਂ ਚਟਪਟੇ ਜਿਹੇ ਹੋ ਜਾਂਦੇ ਆ ਤੇ ਇੱਕ ਤੇਲ ਘੱਟ ਚੱਕਦੇ ਆ। ਤੁਸੀਂ ਇੱਕ ਨਿੰਬੂ ਕਦੇ ਵੀ ਤੁਸੀਂ ਚਾਹੇ ਕਿਸੇ ਵੀ ਪਕੌੜਿਆਂ ਦਾ ਬੈਟਰ ਬਣਾਉਂਦੇ ਹੋ, ਠੀਕ ਹੈ ਜੀ, ਉਹਦੇ ਵਿੱਚ ਇੱਕ ਲੈਮਨ ਜਾਂ ਥੋੜ੍ਹਾ ਜਿਹਾ ਸਿਰਕਾ ਪਾ ਲਓ। ਇੱਦਾਂ ਕਰਨ ਨਾਲ ਟੇਸਟ ਵੀ ਵਧੀਆ ਆਊਗਾ ਅਤੇ ਇੱਕ ਪਕੌੜੇ ਆ ਜਿਹੜਾ ਤੇਲ ਉਹ ਘੱਟ ਚੱਕਦੇ ਆ। ਅਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਬੇਸਣ। ਬੇਸਣ ਤੁਸੀਂ ਇੰਨਾ ਕੁ ਪਾਉਣਾ ਵੀ ਜਿਹੜੇ ਪਕੌੜੇ ਆਪਣੇ ਉਹ ਜੁੜ ਜਾਣ, ਠੀਕ ਹੈ ਜੀ। ਓਵਰ ਬੇਸਣ ਵੀ ਨਹੀਂ ਪਾਉਣਾ ਹੈਗਾ, ਫਿਰ ਪਕੌੜੇ ਕੱਚੇ ਕੱਚੇ ਜਿਹੇ ਲੱਗੂਗੇ। ਅਤੇ ਲਓ ਜੀ, ਹੁਣ ਆਪਾਂ ਇਹਨੂੰ ਕਰਦੇ ਹਾਂ ਮਿਕਸ ਚੰਗੀ ਤਰ੍ਹਾਂ। ਅਤੇ ਇਹਨੂੰ ਆਪਾਂ ਮਿਕਸ ਕਰੂੰਗੇ। ਅਤੇ ਜੇ ਆਪਾਂ ਨੂੰ ਲੱਗੇ ਵੀ ਇਹਦੇ ਵਿੱਚ ਪਾਣੀ ਦੀ ਲੋੜ ਆਪਾਂ ਨੇ, ਤਾਂ ਆਪਾਂ ਨੇ ਥੋੜ੍ਹਾ ਬਹੁਤਾ ਪਾਣੀ ਪਾਉਣਾ, ਠੀਕ ਹੈ ਜੀ। ਇਹਦੇ ਵਿੱਚ ਮੰਨ ਲਓ ਪਹਿਲਾਂ ਜ਼ਿਆਦਾ ਪਾਣੀ ਨਹੀਂ ਪਾਉਣਾ, ਕਿਉਂਕਿ ਬੈਟਰ ਅਗਰ ਜ਼ਿਆਦਾ ਪਤਲਾ ਹੋ ਗਿਆ ਤਾਂ ਪਕੌੜਿਆਂ ਦਾ ਕੰਮ ਆ ਜਿਹੜਾ ਹੋ ਜਾਊਗਾ ਖਰਾਬ। ਇਸ ਕਰਕੇ ਪਾਣੀ ਹੈ ਜਿਹੜਾ ਤੁਸੀਂ ਦੇਖ ਦੇਖ ਕੇ ਪਾਉਣਾ, ਜੇ ਜ਼ਰੂਰਤ ਪਈ ਤਾਂ, ਠੀਕ ਹੈ ਜੀ। ਅਤੇ ਲਓ ਜੀ, ਹੁਣ ਆਪਾਂ ਇਹਨੂੰ ਪੰਜ ਸੱਤ ਮਿੰਟ ਥੋੜ੍ਹਾ ਜਿਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਮਲੂੰਗੇ, ਤਾਂ ਜੋ ਬੇਸਣ ਆ, ਠੀਕ ਹੈ ਜੀ, ਜਿਹੜਾ ਢਲ ਜਾਵੇ। ਜਾਣੀ ਆਪਾਂ ਜਿੰਨਾ ਬੇਸਣ ਨੂੰ ਮਲਦੇ ਆ ਨਾ, ਉਨਾ ਬੇਸਣ ਮਲਾਈ ਵਾਂਗ ਬਣਦਾ ਏ ਅਤੇ ਪਕੌੜੇ ਆ ਜਿਹੜੇ ਵਧੀਆ ਬਣਦੇ ਆ। ਅਤੇ ਲਓ ਜੀ, ਪਕੌੜਿਆਂ ਦਾ ਜਿਹੜਾ ਆਪਣਾ ਮਿਕਸਚਰ ਹੈ ਉਹ ਬਣ ਚੁੱਕਿਆ ਏ। ਅਤੇ ਇੱਧਰ ਕੜਾਹੀ ਦੇ ਵਿੱਚ ਆਪਾਂ ਨੇ ਤੇਲ ਵੀ ਪਾ ਲਿਆ ਅਤੇ ਤੇਲ ਨੂੰ ਕਰਦੇ ਹਾਂ ਹੁਣ ਆਪਾਂ ਚੰਗੀ ਤਰ੍ਹਾਂ ਗਰਮ। ਅਤੇ ਉਸ ਤੋਂ ਬਾਅਦ ਥੋੜ੍ਹੇ ਥੋੜ੍ਹੇ ਪਕੌੜੇ ਜਿਹੜੇ ਆਪਾਂ ਇਹਦੇ ਵਿੱਚ ਛੱਡੀ ਜਾਊਂਗੇ। ਅਤੇ ਲਓ ਜੀ, ਤੇਲ ਆ ਜਿਹੜਾ ਗਰਮ ਹੋ ਚੁੱਕਿਆ ਏ। ਅਤੇ ਹੁਣ ਆਪਾਂ ਥੋੜ੍ਹੇ ਥੋੜ੍ਹੇ, ਠੀਕ ਹੈ ਜੀ, ਪਕੌੜੇ ਆ ਜਿਹੜੇ, ਇੱਕ ਵਾਰ ਆਪਾਂ ਨੇ ਥੋੜ੍ਹਾ ਜਿਹਾ ਹੱਥ ਹੈ ਜਿਹੜਾ ਉਹ ਗਿੱਲਾ ਕਰ ਲੈਣਾ ਏ, ਪਾਣੀ ਲਾ ਲੈਣਾ ਹੱਥ ਨੂੰ ਥੋੜ੍ਹਾ ਜਿਹਾ। ਅਤੇ ਉਸ ਤੋਂ ਬਾਅਦ ਪਕੌੜੇ ਆ ਜਿਹੜੇ ਆਪਾਂ ਨੇ ਇਸ ਤਰੀਕੇ ਨਾਲ ਇੱਕ ਇੱਕ ਪਕੌੜਾ ਚੱਕ ਕੇ ਇੱਦਾਂ ਥੋੜ੍ਹਾ ਜਿਹਾ ਲੰਬਾ ਕਰਕੇ ਉਹਨੂੰ ਚਪਟਾ ਕਰਕੇ ਤੇਲ ਦੇ ਵਿੱਚ ਛੱਡਣਾ ਏ, ਠੀਕ ਹੈ ਜੀ।
ਇੱਦਾਂ ਕਰਨ ਨਾਲ ਕਿਆ ਹੁੰਦਾ, ਪਕੌੜੇ ਆ ਜਿਹੜੇ ਵਿੱਚ ਤੋਂ ਕੱਚੇ ਨਹੀਂ ਰਹਿੰਦੇ। ਇਸ ਤਰੀਕੇ ਨਾਲ ਆਪਾਂ ਨੇ ਇੱਕ ਇੱਕ ਪੀਸ ਆ ਜਿਹੜਾ ਪਕੌੜਿਆਂ ਦਾ ਉਹ ਛੱਡ ਲੈਣਾ ਹੈ, ਠੀਕ ਹੈ ਜੀ। ਅਤੇ ਸੇਕ ਰੱਖਣਾ ਮੀਡੀਅਮ, ਕਿਉਂਕਿ ਸੇਕ ਆ ਜਿਹੜਾ ਜ਼ਿਆਦਾ ਤੇਜ਼ ਵੀ ਨਹੀਂ ਹੋਣਾ ਚਾਹੀਦਾ। ਜ਼ਿਆਦਾ ਤੇਜ਼ ਸੇਕ ਹੋਊਗਾ ਤਾਂ ਪਕੌੜੇ ਆ ਜਿਹੜੇ ਉੱਪਰ ਤੋਂ ਪੱਕ ਜੂਗੇ ਅਤੇ ਵਿੱਚ ਤੋਂ ਕੱਚੇ ਰਹਿ ਜੂਗੇ, ਅਤੇ ਜੇ ਬਹੁਤਾ ਘੱਟ ਹੋਇਆ ਫਿਰ ਤੇਲ ਚੱਕ ਲੂੰਗੇ। ਇਸ ਕਰਕੇ ਮੀਡੀਅਮ ਸੇਕ 'ਚ ਆਪਾਂ ਨੇ ਪਕੌੜੇ ਆ ਜਿਹੜੇ ਉਹ ਛੱਡਣੇ ਆ, ਠੀਕ ਹੈ ਜੀ। ਅਤੇ ਲਓ ਜੀ, ਪਕੌੜਿਆਂ ਨੂੰ ਇੱਕ ਵਾਰ ਆਪਾਂ ਕਰ ਲੈਂਦੇ ਆ ਜੀ ਹਾਫ ਡਨ, ਠੀਕ ਹੈ ਜੀ, ਯਾਨੀ ਹਾਫ ਫਰਾਈ। ਦੇਖੋ ਜੀ ਕਿੰਨੇ ਵਧੀਆ ਪਕੌੜੇ ਜਿਹੜੇ ਆਪਣੇ ਬਣ ਗਏ ਆ। ਅਤੇ ਹੁਣ ਆਪਾਂ ਇਹਨਾਂ ਨੂੰ ਨਿਚੋੜ ਨਿਚੋੜ ਕੇ ਇੱਦਾਂ ਕੜਾਹੀ ਚੋਂ ਕੱਢ ਲੈਂਦੇ ਆ ਬਾਹਰ। ਅਤੇ ਇੱਕ ਵਾਰੀ ਆਪਾਂ ਨੇ ਇਹਨਾਂ ਨੂੰ ਹਾਫ ਫਰਾਈ ਕਰਨਾ ਹੈ, ਯਾਨੀ ਕੱਚੇ ਕਰਨੇ ਆ ਪਕੌੜੇ। ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਫੁੱਲ ਫਰਾਈ ਕਰੂੰਗੇ, ਯਾਨੀ ਫੁੱਲ ਡਨ ਕਰੂੰਗੇ। ਅਤੇ ਲਓ ਜੀ, ਪਕੌੜੇ ਆ ਜਿਹੜੇ ਆਪਣੇ ਕੱਚੇ ਹੋ ਚੁੱਕੇ ਆ ਜੀ, ਠੀਕ ਹੈ ਜੀ। ਇੱਕ ਛੋਟਾ ਜਿਹਾ ਘਾਣਾ ਜਿਹੜਾ ਰਹਿ ਗਿਆ ਉਹ। ਆਹ ਦੇਖੋ ਕਿੰਨੇ ਵਧੀਆ ਜਿਹੜੇ ਪਕੌੜੇ ਆਪਣੇ ਪਿਆਜ਼ਾਂ ਵਾਲੇ ਬਣ ਕੇ ਤਿਆਰ ਹੋਏ ਆ। ਅਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਫੁੱਲ ਫਰਾਈ, ਠੀਕ ਹੈ ਜੀ, ਕਿਉਂਕਿ ਇੱਕ ਵਾਰ ਆਪਾਂ ਨੇ ਹਾਫ ਡਨ ਕਰ ਲਏ ਆ ਅਤੇ ਉਸ ਤੋਂ ਬਾਅਦ ਫਿਰ ਕਰਾਂਗੇ ਆਪਾਂ ਇਹਨਾਂ ਨੂੰ ਇੰਜੋਏ। ਅਤੇ ਲਓ ਜੀ, ਆਹ ਦੇਖੋ ਜੀ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋ ਗਏ ਆ। ਅਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਫੁੱਲ ਫਰਾਈ। ਅਤੇ ਲਓ ਜੀ, ਪਕੌੜੇ ਆਪਣੇ ਹੋ ਗਏ ਹੁਣ ਸਾਰੇ ਹੀ ਕੱਚੇ, ਅਤੇ ਹੁਣ ਕਰਦੇ ਆਪਾਂ ਇਹਨਾਂ ਨੂੰ ਪੱਕੇ। ਆ ਲਓ ਜੀ। ਅਤੇ ਜਦੋਂ ਵੀ ਪਕੌੜੇ ਆਪਾਂ ਨੇ ਤੇਲ ਦੇ ਵਿੱਚ ਛੱਡਣੇ ਨਾ ਦੁਬਾਰਾ ਪੱਕੇ ਕਰਨ ਦੇ ਲਈ, ਅਤੇ ਸੇਕ ਉਦੋਂ ਵੀ ਆਪਣਾ ਮੀਡੀਅਮ ਚਾਹੀਦਾ, ਨਾ ਹੀ ਘੱਟ ਨਾ ਹੀ ਵੱਧ। ਯਾਨੀ ਵੱਧ ਸੇਕ ਮਾ ਪਕੌੜੇ ਇੱਕ ਲਖਤ ਕਾਲੇ ਹੋ ਜਾਂਦੇ ਆ ਅਤੇ ਘੱਟ 'ਚ ਚੱਕ ਲੈਂਦੇ ਆ ਤੇਲ। ਇਸ ਕਰਕੇ ਸੇਕ ਮੀਡੀਅਮ, ਮੀਡੀਅਮ ਸੇਕ 'ਚ ਪਕੌੜੇ ਜਿਹੜੇ ਆਪਣੇ ਐਨ ਵਧੀਆ ਫਰਾਈ ਹੁੰਦੇ ਆ, ਠੀਕ ਹੈ ਜੀ। ਅਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਚਾਰ ਤੋਂ ਪੰਜ ਮਿੰਟ ਐਨ ਚੰਗੀ ਤਰ੍ਹਾਂ ਮੀਡੀਅਮ ਸੇਕ ਪਰ ਜਿਹੜਾ ਰਾੜ ਲੂੰਗੇ, ਯਾਨੀ ਕਰ ਲੂੰਗੇ ਫਰਾਈ। ਅਤੇ ਲਓ ਜੀ, ਪਕੌੜੇ ਆ ਜਿਹੜੇ ਆਪਣੇ ਰੜ ਚੁੱਕੇ ਆ ਜੀ, ਪੂਰੇ ਐਨ ਕਰਾਰੇ ਕਰਾਰੇ ਪਕੌੜੇ ਪਿਆਜ਼ਾਂ ਦੇ। ਅਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ ਕਿਸੇ ਪਲੇਟ ਦੇ ਵਿੱਚ ਨਿਚੋੜ ਨਿਚੋੜ ਕੇ। ਅਤੇ ਲਓ ਜੀ, ਪਕੌੜੇ ਬਣ ਕੇ ਹੋ ਗਏ ਆਪਣੇ ਪਿਆਜ਼ਾਂ ਵਾਲੇ ਰੈਡੀ। ਆਹ ਦੇਖੋ ਜੀ ਕਿੰਨੇ ਵਧੀਆ ਪਕੌੜੇ ਬਣੇ। ਸੋ ਇਸ ਤਰੀਕੇ ਨਾਲ ਜਿਹੜੇ ਤੁਸੀਂ ਬਿਲਕੁਲ ਸਿੰਪਲ ਤਰੀਕੇ ਨਾਲ ਹਲਵਾਈ ਸਟਾਈਲ ਪਕੌੜੇ ਘਰੇ ਬਣਾ ਸਕਦੇ ਆ ਜੀ। ਸੋ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਨਾਲੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਸੋ ਮਿਲਦੇ ਆ ਜੀ ਫਿਰ ਹੁਣ ਆਪਾਂ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ।